ਹਾਂਜੀ, ਮੈਂ ਸਤਨਾਮ ਸਿੰਘ ਮਾਣੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਟੀਮ, ਜਿਹੜੀ ਸਾਡੀ ਪ੍ਰੈਸ ਸਕੱਤਰਾਂ ਦੀ ਟੀਮ ਆ, ਉਹਨਾਂ ਦੀ ਅੱਜ ਮੀਟਿੰਗ ਜਿਹੜੀ ਪਿੰਡ ਮਾਣੋਚਾਹਲ ਵਿਖੇ ਜਿਹੜੀ ਆ ਆ ਕਰ ਰਹੇ ਆ। ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਆ ਮੀਡੀਆ ਦੇ ਯੁੱਗ ਦੇ ਵਿੱਚ ਵੀ ਜਿਸ ਤਰ੍ਹਾਂ ਸਾਨੂੰ ਮੀਡੀਆ ਦੇ ਵਿੱਚ ਕੀ ਕੀ ਕਰਨਾ ਚਾਹੀਦਾ, ਸਾਡੀਆਂ ਕਿੱਥੇ ਜਿਹੜੀਆਂ ਵਾ ਜ਼ਿੰਮੇਵਾਰੀਆਂ ਬਣਦੀਆਂ ਸੀ, ਉਹ ਜ਼ਿੰਮੇਵਾਰੀਆਂ ਜਿਹੜੀਆਂ ਆਪਣੀਆਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਆਉਣ ਵਾਲਾ ਐਕਸ਼ਨ ਜਿਹੜਾ ਸਾਡਾ, ਜਿਹੜਾ ਕਿ ਸਾਡਾ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਨਾਲ ਗੈਰ ਰਾਜ ਸੰਯੁਕਤ ਮੋਰਚੇ ਵੱਲੋਂ ਜਿਹੜਾ ਦਿੱਲੀ ਮੋਰਚੇ ਦਾ ਐਲਾਨ ਕੀਤਾ ਗਿਆ ਵਾ, ਦਿੱਲੀ ਕੂਚ ਜਿਹੜਾ ਵਾ ਤੇਰਾਂ ਤਰੀਕ ਨੂੰ ਅਸੀਂ ਕਰਨ ਜਾ ਰਹੇ ਹਾਂ, ਉਹਦੇ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਆ ਤੇ ਬਹੁਤ ਵਧੀਆ ਮੀਟਿੰਗ ਜਿਹੜੇ ਚੰਗੇ ਵਧੀਆ ਮਾਹੌਲ ਦੇ ਵਿੱਚ ਜਿਹੜੀ ਆ ਕੀਤੀ ਆ। ਸਾਰੇ ਆਗੂਆਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਆ ਵੀ ਸਾਨੂੰ ਇਸ ਪੱਖ ਤੋਂ ਇੱਥੇ ਅਸੀਂ ਗੱਲ ਕਰਾਂਗੇ ਤੇ ਸਾਡੀ ਇਸ ਤਰ੍ਹਾਂ ਸਹੀ ਰਹੂਗੀ, ਅਸੀਂ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਲਿਖਣਾ ਵਾ, ਇਸ ਤਰ੍ਹਾਂ ਹੀ ਫੋਟੋ ਲਾਉਣੀ, ਉਹ ਸਾਰੀਆਂ ਗੱਲਾਂ ਜਿਹੜੀਆਂ ਖੁੱਲ੍ਹ ਬਾਤ ਜਿਹੜੀ ਆ ਕੀਤੀ ਗਈ ਆ। ਆਉਣ ਵਾਲੇ ਜਿਹੜੇ ਸਾਡੇ ਐਕਸ਼ਨ ਆ, ਉਹ ਜਿਹੜਾ ਵਾ ਬਾਈ ਤਰੀਕ ਨੂੰ ਅਸੀਂ ਇੱਕ ਬਹੁਤ ਵੱਡਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਜ਼ੋਨ ਪੱਧਰੀ ਟਰੈਕਟਰ ਮਾਰਚ ਹੋਊਗਾ, ਵੱਖ-ਵੱਖ ਜ਼ੋਨਾਂ ਦੇ ਵਿੱਚ ਹੋਊਗਾ, ਸਾਰੇ ਪਿੰਡਾਂ ਤੱਕ ਜਿਹੜਾ ਵਾ ਉਹ ਜ਼ੋਨ ਦੇ ਵਿੱਚੋਂ ਜਿਹੜਾ ਵਾ ਮਾਰਚ ਜਾਊਗਾ ਤੇ ਲੋਕਾਂ ਨੂੰ ਜਿਹੜਾ ਵਾ ਜਿਹੜਾ ਵਾ ਸੁਨਾਹ ਦਿੱਤਾ ਜਾਊਗਾ, ਸੁਨੇਹਾ ਦਿੱਤਾ ਜਾਊਗਾ ਵੀ ਭਾਈ ਦਿੱਲੀ ਕੂਚ ਦੀਆਂ ਤਿਆਰੀਆਂ ਕਰੋ, ਦਿੱਲੀ ਨੂੰ ਚੱਲੀਏ। ਉਹਦੇ ਨਾਲ ਹੀ ਤੇਈ ਤਰੀਕ ਨੂੰ ਜਿਹੜਾ ਵਾ ਐਸਸੀ ਤਰਨਤਾਰਨ ਐਸਸੀ ਤਰਨਤਾਰਨ ਦਫ਼ਤਰ ਜਿਹੜਾ ਵਾ ਧਰਨਾ ਲਾਉਣ ਜਾ ਰਹੇ ਆ। ਲਗਭਗ ਚਾਲੀ ਦਿਨ ਹੋ ਗਏ ਸਾਡੇ ਡਲਵਾਂ ਦਾ ਕੇਸ ਹੀ ਤਾਰਾਂ ਦਾ ਤੇ ਮਾੜੀ ਮੇਘੇ ਬਿਜਲੀ ਘਰ ਜਿਹੜਾ ਵਾ ਧਰਨਾ ਲੱਗਾ ਵਾ, ਪਰ ਐਸੀ ਜਿਹੜਾ ਵਾ ਉਹਦੀ ਸੁਣ ਨਹੀਂ ਰਿਹਾ, ਜਿਹੜਾ ਟਾਲ ਮਟੋਲੇ ਵਾਲੀ ਨੀਤੀ ਰੱਖੀ ਆ ਤੇ ਉਹ ਡਾਲਾਂ ਵਾਲੇ ਮਸਲੇ ਨੂੰ ਲੈ ਕੇ ਤੇ ਨਾਲ ਇੰਨੇ ਵੱਡੇ ਕੱਟ ਲੱਗ ਰਹੇ ਨੇ ਵੀ ਸਵੇਰੇ ਅੰਮ੍ਰਿਤ ਵੇਲੇ ਤੋਂ ਕੱਟ ਲੱਗ ਜਾਂਦਾ ਤੇ ਦਸ ਦਸ ਵਜੇ ਤੱਕ ਜਿਹੜੀ ਲਾਈਟ ਕਿਸੇ ਘਰ 'ਚ ਨਹੀਂ ਆਉਂਦੀ। ਫਿਰ ਸ਼ਾਮ ਨੂੰ ਜਦੋਂ ਰਹਿ ਰਾਸ ਦਾ ਟਾਈਮ ਹੁੰਦਾ ਵਾ, ਗੁਰਬਾਣੀ ਦਾ ਟਾਈਮ ਹੁੰਦਾ, ਉਦੋਂ ਵੀ ਕੱਟ ਲੱਗ ਜਾਂਦੇ ਆ। ਤੇ ਉਹਨਾਂ ਨੂੰ ਲੈ ਕੇ ਨਾਲ ਬਿਜਲੀ ਸੰਬੰਧੀ ਮੰਗਾਂ ਨੂੰ ਲੈ ਕੇ ਜਿਹੜਾ ਵਾ ਅਸੀਂ ਤੇਈ ਤਰੀਕ ਨੂੰ ਐਸਸੀ ਦਫ਼ਤਰ ਜਿਹੜਾ ਤਰਨਤਾਰਨ ਧਰਨਾ ਲਾਉਣ ਜਾ ਰਹੇ ਹਾਂ, ਉਹਦੇ ਸਬੰਧ ਦੇ ਵਿੱਚ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਆ। ਛੱਬੀ ਤਰੀਕ ਨੂੰ ਜਿਹੜਾ ਵਾ ਸ਼ਾਮ ਨੂੰ ਜਿਹੜਾ ਵਾ ਦਿੱਲੀ ਮੋਰਚੇ ਦੇ ਸ਼ਹੀਦ ਰਵਨੀਤ ਡਿਬਡਿਬਾ ਤੇ ਨਾਲ ਜਿੰਨੇ ਕਿਸਾਨ ਸ਼ਹੀਦ ਹੋਏ ਆ ਦਿੱਲੀ ਮੋਰਚੇ ਦੇ, ਉਹਨਾਂ ਨੂੰ ਸਮਰਪਿਤ ਸ਼ਾਮ ਨੂੰ ਕੈਂਡਲ ਮਾਰਚ ਕਰਾਂਗੇ, ਉਹਦੀਆਂ ਤਿਆਰੀਆਂ ਦੇ ਸਬੰਧ ਵਿੱਚ ਆ। ਤੇ ਉਨੱਤੀ ਤਰੀਕ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਦਿੱਲੀ ਮੋਰਚੇ ਦੇ ਵਿੱਚ ਜਦੋਂ ਸਟੇਜ ਦੇ ਉੱਤੇ ਹਮਲਾ ਹੋਇਆ ਵਾ, ਛੱਬੀ ਤਰੀਕ ਤੋਂ ਬਾਅਦ ਉਨੱਤੀ ਤਰੀਕ ਨੂੰ ਹਮਲਾ ਹੋਇਆ ਵਾ, ਅਮਰਨ ਡਬਾਸ ਤੇ ਪ੍ਰਦੀਪ ਖੱਤਰੀ ਜਿਹੜਾ ਵਾ ਭਾਜਪਾ ਦੇ ਗੁੰਡੇ ਨਾਲ ਪੁਲਿਸ ਬਲਾਂ ਲੈ ਕੇ ਬਹੁਤ ਉੱਥੇ ਜਿਹੜਾ ਵਾ ਇੱਟ ਰੋੜਾ ਕੀਤਾ ਵਾ, ਪੈਟਰੋਲੀਅਮ ਬੰਬ ਸੁੱਟੇ ਆ, ਬੜਾ ਕੁਝ ਉੱਥੇ ਜਿਹੜਾ ਵਾ ਸਟੇਜ ਦੇ ਉੱਤੇ ਧੱਕਾ ਕੀਤਾ, ਬੀਬੀਆਂ ਦੇ ਜਿਹੜੇ ਟੈਂਟ ਸਾੜੇ ਗਏ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਉਨੱਤੀ ਤਰੀਕ ਨੂੰ ਜਿਹੜਾ ਵਾ ਪਿੰਡ ਪੱਧਰੀ ਪੁਤਲੇ ਸਾੜਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਵਾ। ਤੇ ਮੀਡੀਆ ਦੇ ਵਿੱਚ ਜਿਹੜਾ ਵਾ ਸਾਰੇ ਆਗੂ ਸਾਹਿਬਾਨਾਂ ਨੇ ਗੱਲ ਕੀਤੀ ਆ ਵੀ ਭਾਈ ਇਹ ਜ਼ਿੰਮੇਵਾਰੀ ਸਾਡੀ ਆ, ਅਸੀਂ ਇਹਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਅਸੀਂ ਐ ਪੂਰਾ ਜਿਹੜਾ ਵਾ ਸਹੀ ਤਰੀਕੇ ਨਾਲ ਲਿਖ ਕੇ, ਸਹੀ ਫੋਟੋਆਂ ਪਾ ਕੇ ਤੇ ਮੋਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਭਾਈ ਲੋਕ ਫੇਰ ਜਿਹੜੇ ਆ ਤੇਰੇ ਤੋਂ ਦੁਖੀ ਹੋ ਕੇ, ਤੂੰ ਵਾਅਦੇ ਕੀਤੇ ਸੀ, ਵਾਅਦੇ ਤੋਂ ਮੁੱਕਰ ਚੁੱਕਾ ਵਾਂ, ਵਾਅਦਿਆਂ ਤੋਂ ਭੱਜ ਚੁੱਕਾ ਵਾਂ। ਲਿਖਤੀ ਸਮਝੌਤਾ ਕੀਤਾ ਸੀ ਵੀ ਤਿੰਨੇ ਖੇਤੀ ਕਾਨੂੰਨ, ਕਾਲੇ ਕਾਨੂੰਨ ਵਾਪਸ ਲੈਣਾ, ਪਰ ਤੂੰ ਟੇਢੇ ਢੰਗ ਨਾਲ ਲਾਗੂ ਕਰ ਲਿਆ। ਤੂੰ ਫੇਰ ਜਨਤਾ ਦੇ ਉੱਤੇ ਬਹੁਤ ਵੱਡੇ ਬੋਝ ਪਾਉਣ ਜਾ ਰਿਹਾ ਤੇ ਇਸ ਕਰਕੇ ਜਿਹੜਾ ਵਾ ਜਨਤਾ ਫੇਰ ਦਿੱਲੀ ਵੱਲ ਨੂੰ ਜਿਹੜੀ ਆ ਉਹ ਆਪਣੀਆਂ ਵੱਡੀਆਂ ਤਿਆਰੀਆਂ, ਪੂਰੇ ਸਾਜੋ ਸਮਾਨ ਲੈ ਕੇ, ਨਾਲ ਟਰੈਕਟਰ, ਟਰਾਲੀਆਂ, ਸਿਲੰਡਰ, ਪੂਰੇ ਪ੍ਰਬੰਧ ਕਰਕੇ, ਸੁੱਕੇ ਰਾਸ਼ਨ, ਭਾਵੇਂ ਉੱਥੇ ਜਿੰਨਾ ਚਿਰ ਮਰਜ਼ੀ ਅੱਗੇ ਅੱਗੋਂ ਲੱਗੇ, ਪੂਰੇ ਪ੍ਰਬੰਧਾਂ ਦੇ ਨਾਲ ਜਿਹੜਾ ਦਿੱਲੀ ਦੀਆਂ ਤਿਆਰੀਆਂ ਦੇ ਜਿਹੜੇ ਆ ਉਹ ਵਿੱਚ ਜੁਟੇ ਹੋਏ ਆ ਤੇ ਉਹ ਤਿਆਰੀਆਂ ਜਿਹੜੀਆਂ ਹੋ ਰਹੀਆਂ।